ਰਹੇ ਹੋ। ਇਸ ਸੰਬੰਧ ਦੇ ਵਿੱਚ ਜੋ ਵੀਡੀਓ ਵੀ ਸਾਹਮਣੇ ਆਈਆਂ ਨੇ, ਅਸੀਂ ਸਕਰੀਨ ਤੇ ਤੁਹਾਨੂੰ ਦਿਖਾ ਵੀ ਰਹੇ ਹਾਂ। ਦੱਸ ਦਈਏ ਕਿ ਇੱਥੇ ਵਰਕਰਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਮੀਟਿੰਗਾਂ ਹੋਈਆਂ ਨੇ, ਕੁਝ ਗੱਲਾਂ ਤੇ ਸਹਿਮਤੀ ਵੀ ਹੋਈ ਹੈ, ਪਰੰਤੂ ਫਿਰ ਵੀ ਮੈਨੇਜਮੈਂਟ ਦੇ ਵੱਲੋਂ ਟਾਲ ਮਟੋਲ ਕਰ ਦਿੱਤਾ ਗਿਆ ਹੈ। ਇਸ ਕਰਕੇ ਉਹ ਵਾਰ-ਵਾਰ ਰੋਸ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਨੇ। ਉਹਨਾਂ ਨੇ ਆਖਿਆ ਹੈ ਕਿ ਘੱਟ ਤਨਖਾਹਾਂ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਉਣ ਦੀ ਗੱਲ ਵੀ ਆਖੀ ਗਈ ਹੈ, ਪਰੰਤੂ ਇਸ ਨੂੰ ਲਾਗੂ ਨਹੀਂ ਕੀਤਾ ਗਿਆ। ਵਾਰ-ਵਾਰ ਕਈ ਮੰਗਾਂ ਨੂੰ ਲੈ ਕੇ ਟਾਲ ਮਟੋਲ ਹੋ ਰਿਹਾ ਹੈ, ਇਸ ਕਰਕੇ ਉਹ ਕਈ ਵਾਰ ਜਿਹੜਾ ਅਜਿਹਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋ ਜਾਂਦੇ ਨੇ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਇਹ ਸਾਡੀ ਗੇਟ ਰੈਲੀ ਹੈ ਜੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਰਕਾਰ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਜਿਹੜੀਆਂ ਸਾਡੀਆਂ ਪੀਆਰਟੀਸੀ ਪੱਧਰ ਦੀਆਂ ਮੀਟਿੰਗ ਮੰਗਾਂ ਸੀ, ਉਹ ਮੰਨ ਚੁੱਕੀ ਹੈ ਸਰਕਾਰ। ਲਾਗੂ ਕਰਨ ਦੇ ਲਈ ਪੰਜਾਬ ਰੋਡਵੇਜ਼ ਦੇ ਵਿੱਚ ਤਾਂ ਲੈਟਰ ਨਿਕਲ ਚੁੱਕਿਆ ਜੀ, ਉਹ ਲਾਗੂ ਕਰਤੀਆਂ, ਪਰ ਪੀਆਰਟੀਸੀ ਮੈਨੇਜਮੈਂਟ ਨੇ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਕੀਤੀਆਂ, ਜਿਸ ਦੇ ਰੋਸ ਵਜੋਂ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਸ਼ਹਿਰ ਅਤੇ ਪਟਿਆਲਾ ਬੱਸ ਸਟੈਂਡ ਬੰਦ ਕਰ।
ਨਹੀਂ ਸਹੀ, ਜਿਹੜੀ ਗੇਟ ਰੈਲੀ ਕੀਤੀ ਹੈ ਜੀ, ਪੂਰੇ ਪੰਜਾਬ ਦੇ ਵਿੱਚ ਕੀਤੀ ਹੈ ਜੀ। ਜੋ ਸਾਡੀਆਂ ਸਰਕਾਰ ਦੇ ਨਾਲ ਸਾਡੀਆਂ ਪਿਛਲੀ ਜਿਹੜੀ ਮੀਟਿੰਗਾਂ ਹੋਈਆਂ ਤੇ ਜਿਹੜੀਆਂ ਮੰਗਾਂ ਮੰਨੀਆਂ ਜਾ ਚੁੱਕੀਆਂ ਤੀਆਂ, ਉਹ ਸਾਡੀ ਪੀਆਰਟੀਸੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਉਸ ਦੇ ਸੰਦਰਭ ਦੇ ਵਿੱਚ ਉਹਨਾਂ ਨੂੰ ਯਾਦ ਕਰਾਉਣ ਲਈ ਇਹ ਗੇਟ ਰੈਲੀ ਕੀਤੀ ਗਈ ਹੈ ਜੀ। ਇਸ ਤੋਂ ਬਾਅਦ ਵੀ ਜੇ ਸਾਡਾ ਕੋਈ ਮੰਗਾਂ ਵੱਲ ਨਾ ਧਿਆਨ ਕੀਤਾ ਤਾਂ ਉਹ ਸਾਡੇ ਜਿਹੜੇ ਸਰਕਾਰ ਵੱਲੋਂ ਆਰਡਰ ਹੋਏ ਨੇ ਵੀ ਇਹਨਾਂ ਦੇ ਉਹ ਪ੍ਰੋਸੀਜਰ ਕੱਢੋ, ਜੇ ਨਾ ਕੱਢੇ ਤਾਂ ਫਿਰ ਅਸੀਂ ਚੌਵੀ ਤਰੀਕ ਨੂੰ ਪਟਿਆਲਾ ਦਾ ਬੱਸ ਸਟੈਂਡ ਤੇ ਪਟਿਆਲਾ ਸ਼ਹਿਰ ਅਸੀਂ ਬਲੌਕ ਕਰਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ?
ਇਹਦੇ ਵਿੱਚ ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜੀ, ਤੇ ਠੇਕੇਦਾਰੀ ਸਿਸਟਮ ਬੰਦ ਕਰਨਾ, ਕਿਲੋਮੀਟਰ ਸਕੀਮ ਬੱਸਾਂ ਦੀ ਥਾਂ ਆਪਦੇ ਮਹਿਕਮੇ ਦੇ ਬੱਸਾਂ ਪਾਉਣਾ, ਜਿਹੜਾ ਸਰਕਾਰ ਕੰਨੀਓਂ ਤਨਖਾਹ ਵਾਧਾ ਕਰਾਇਆ ਕੱਚੇ ਮੁਲਾਜ਼ਮਾਂ ਤੇ ਉਹ ਲਾਗੂ ਕਰਨਾ ਜੀ, ਤੇ ਇਸ ਤਰ੍ਹਾਂ ਹੀ ਪੰਜ ਛੇ ਮੰਗਾਂ ਹੋਰ ਨੇ ਜੀ।
ਇਹ ਗੇਟ ਰੈਲੀ ਦਾ ਕਾਰਨ ਇਹ, ਜਿਹੜੀ ਸਾਡੀਆਂ ਮੰਗਾਂ ਮੰਨੀਆਂ ਮੈਂ ਸੀ, ਇੱਕ ਤਾਂ ਉਹ ਸਾਡੀਆਂ ਮਹਿਕਮਾ ਜਿਹੜਾ ਇਹ ਲਾਗੂ ਨਹੀਂ ਕਰ ਰਿਹਾ। ਸਰਕਾਰ ਵੱਲੋਂ ਵੀ ਮੰਗਾਂ ਮੰਨ ਲਈਆਂ ਗਈਆਂ ਸੀ, ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਮੈਨੇਜਮੈਂਟ ਵੱਲੋਂ ਆਨਾਕਾਨੀ ਕਰਕੇ ਇਸ ਮੰਗਾਂ ਨੂੰ ਪਾਸੇ ਕੀਤਾ ਜਾਂਦਾ, ਤੇ ਉਸ ਰੋਸ ਵਜੋਂ ਜਿਹੜੀਆਂ ਸਾਡੀਆਂ ਅੱਜ ਗੇਟ ਰੈਲੀਆਂ ਤਕਰੀਬਨ ਇਹ ਸਾਰੇ ਸਤਾਈ ਦੇ ਸਤਾਈ ਡਿਪੂਆਂ 'ਚ ਹੋ ਰਹੀਆਂ ਨੇ। ਤੇ ਜਿਹੜੀ ਸਾਡੀ ਮਤਲਬ ਤਨਖਾਹ ਬਾਰੇ ਸੀਗਾ, ਉਹ ਵੀ ਮੈਨੇਜਮੈਂਟ ਕਿਤੇ ਨਾ ਕਿਤੇ ਸਾਨੂੰ ਪੂਰੀ ਨਾ ਪਾਉਣ ਦੇ ਵਜੋਂ ਅੱਜ ਸੱਤਰ ਪਰਸੈਂਟ ਤਨਖਾਹ ਪਾ ਕੇ ਹਜੇ ਤੀਹ ਪਰਸੈਂਟ ਬਾਕੀ ਪਈ ਹੈ, ਤੇ ਸਾਡੀ ਜਿਹੜੀ ਦੂਸਰੀ ਤਨਖਾਹ ਉਹ ਵੀ ਪੂਰੇ ਮਹੀਨੇ ਦੇ ਵਿੱਚ ਮਾਸਟਰ ਬਣਨ ਨੂੰ ਤਿਆਰ ਆ। ਤੇ ਅਸੀਂ ਜਿਹੜਾ ਇਹ ਰੋਸ ਹੈਗਾ ਤਕਰੀਬਨ ਗੇਟ ਰੈਲੀਆਂ ਕਰਕੇ ਸਾਰੇ ਡਿਪੂਆਂ ਦੇ ਵਿੱਚ, ਸਤਾਈ ਦੇ ਸਤਾਈ ਡਿਪੂਆਂ 'ਚ, ਉਦੋਂ ਬਾਅਦ ਅਸੀਂ ਮੰਗਾਂ ਜਿਹੜੀਆਂ ਸਾਡੀਆਂ ਇਹ ਲਾਗੂ ਕਰਾਉਣ ਲਈ ਜੇ ਸੰਘਰਸ਼ ਸਾਨੂੰ ਹੋਰ ਵੀ ਕਰਨਾ ਪਿਆ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ।